ਆਪਾਂ ਨੂੰ 4,90,000।
4,90,000, ਠੀਕ ਹੈ।
ਹਾਂਜੀ, ਇਹਨੂੰ ਆਪਾਂ ਕਾਰ ਇਹ ਉਹ ਪ੍ਰਾਈਸ ਤੇ ਦੇ ਦਾਂਗੇ ਜਿੱਤੇ ਤੁਹਾਨੂੰ ਕਿਤੇੋਂ ਵੀ ਨਹੀਂ ਮਿਲੂਗੀ। 5,90,000 ਦੀ ਕਾਰ ਦੇ ਦਾਂਗੇ।
5,90,000 ਦੀ ਡੀਜ਼ਲ ਵਾਲੀ ਗੱਡੀ, ZDI।
ਹਾਂਜੀ, ਡੀਜ਼ਲ ਵਾਲੀ ZDI।
ਲਓ ਜੀ, 5,90,000 ਦੇ ਵਿੱਚ ਤੁਹਾਨੂੰ ਐਕਸਟਰਾ ਲਾਈਟ ਟਾਇਰਾਂ ਦੇ ਨਾਲ ਡੀਜ਼ਲ ਵਾਲੀ ZDI Brezza ਮਿਲੂਗੀ
ਇਹ 2020 ਮਾਡਲ ਆ, S model ਆ, ਪੁਸ਼ ਬਟਨ ਸਟਾਰਟ, ਟਾਇਰ ਅਲੋਏ, ਇੰਟੀਰੀਅਲ ਦੇਖੋ ਇਹਦਾ ਸਾਰਾ ਕੁਝ ਨਵਾਂ।
ਜੀ। ਜੀ,
80,000 ਇਹ ਕਾਰ ਚੱਲੀ ਆ। ਸੀਟ ਕਵਰ ਇਹਦੇ ਵੇਖੋ, ਬਿਲਕੁਲ ਬਕਟ ਵਾਲੇ ਸੀਟ ਕਵਰ ਪਏ ਹੋਏ ਆ।
ਠੀਕ ਹੈ।
ਇਹ ਆਪਾਂ ਕਾਰ ਉਹ ਪ੍ਰਾਈਸ 'ਚ ਦੇ ਦਾਂਗੇ ਜਿਹ 'ਚ ਕਿਤੇ ਵੀ ਨਹੀਂ ਤੁਹਾਨੂੰ ਮਿਲੂਗੀ। ਇਹ ਕਾਰ ਆਪਾਂ ਦੇ ਦਾਂਗੇ 9,60,000 ਦੀ।
ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਕੇ ਹਾਜ਼ਰ ਹੋ ਗਏ। ਆਪਾਂ ਖੜੇ ਆ ਬਾਈ ਜੀ Car point tangra ਸ਼ਹਿਰ ਅੰਮ੍ਰਿਤਸਰ ਦੇ ਕੋਲ। ਤੇ ਬਾਈ ਜੀ ਆਪਣੇ ਨਾਲ, ਕੀ ਹਾਲ ਆ ਭਾਜੀ? ਸਿਹਤਾਂ ਠੀਕ ਆ?
ਵਧੀਆ ਜੀ, ਬਿਲਕੁਲ ਵਧੀਆ ਜੀ।
ਇੱਕ ਵਾਰੀ ਬਾਈ ਆਪਾਂ ਆਪਣੀ ਲੋਕੇਸ਼ਨ ਦੱਸ ਦੇ ਕਿੱਥੇ ਜੇ ਪਹਿਲਾਂ।
ਆਪਣੀ ਲੋਕੇਸ਼ਨ ਹੈ ਵੀਰ ਜੀ ਜਲੰਧਰ ਅੰਮ੍ਰਿਤਸਰ ਹਾਈਵੇ ਟਾਂਗਰਾ, ਜੰਡਿਆਲਾ ਗੁਰੂ ਤੋਂ 7 ਕਿਲੋਮੀਟਰ ਤੇ ਖਿਲਚੀਆਂ ਤੋਂ 5 kilometre, main highway GT road ਦੇ ਉੱਪਰ ਕਾਰ ਪੁਆਇੰਟ ਦੇ ਨਾਂ ਤੋਂ ਆ। ਗੂਗਲ ਤੇ ਸਰਚ ਕਰੋਗੇ Car point tangra ਲਿਖ ਕੇ ਆਪਣੀ ਲੋਕੇਸ਼ਨ ਨਿਕਲ ਆਏਗੀ।
ਠੀਕ ਹੈ ਭਾਜੀ।
ਹਾਂਜੀ,
ਤੇ ਬਾਈ ਇੱਥੇ ਆਪਣੇ ਕੋਲ ਡਿਜ਼ਾਇਰ ਖੜੀ ਆ, ਇੱਥੋਂ ਕਰਦੇ ਆ ਵੀਡੀਓ ਸਟਾਰਟ ਆਪਾਂ, ਦੱਸਿਓ ਡਿਟੇਲ ਇਹਦੀ
ਠੀਕ ਵੀਰ ਜੀ, ਇਹ 2018 ਮਾਡਲ ਆ, ਡੀਜ਼ਲ ਦੀ ਕਾਰ ਆ, ਸੈਕਿੰਡ ਓਨਰ ਆ, ਬਿਲਕੁਲ ਨਵੀਂ ਨਕੋਰ ਕਾਰ ਆ ਤੇ 77,000 ਕਿਲੋਮੀਟਰ ਚੱਲੀ ਆ।
ਜੀ। ਠੀਕ ਹੈ ਭਾਜੀ
ਸੀਟ ਕਵਰ ਨਵੇਂ, ਟਾਇਰ ਨਵੇਂ, ਬਿਲਕੁਲ ਨਵੇਂ ਵਰਗੀ ਕਾਰ।
ਜੀ। ਲਓ ਜੀ, ਅੰਦਰੋਂ ਕੰਡੀਸ਼ਨ ਚੈੱਕ ਕਰੋ, ਬਹੁਤ ਸਾਫ ਸੁਥਰੀ ਗੱਡੀ ਆ ਬਾਜੀ। ਰੇਟ ਕੀ ਇਹਦਾ?
ਇਹਦਾ ਵੀਰ ਜੀ ਰੇਟ ਆਪਾਂ ਦੇ ਦਿਆਂਗੇ ਕਾਰ ਫਾਈਨਲ ਜਿਹੜੀ 5,20,000 ਦੀ, ਜਿਹੜੀ ਕਿਤੇ ਵੀ ਨਹੀਂ ਤੁਹਾਨੂੰ ਮਿਲੂਗੀ।
5,20,000 ਦੀ। ਠੀਕ ਹੈ ਬਾਜੀ। ਤੇ ਜੇਕਰ ਆਪਾਂ ਲੋਨ ਦੀ ਗੱਲ ਕਰੀਏ, ਡਾਊਨ ਪੇਮੈਂਟ ਇਹਦੀ ਕਿੰਨੀ ਕੁ ਚਾਹੀਦੀ ਆਪਾਂ ਨੂੰ?
ਇਹਦੇ ਲਈ ਆਪਾਂ ਨੂੰ ਵੀਰ ਜੀ ਡਾਊਨ ਪੇਮੈਂਟ ਦੀ ਲੋੜ ਆ 1.5 ਲੱਖ ਰੁਪਏ ਦੀ।
1.5 ਲੱਖ ਦੀ।
ਹਾਂਜੀ, ਬਾਕੀ ਤੁਹਾਡਾ ਲੋਨ ਹੋ ਜਾਊਗਾ।
ਠੀਕ ਹੈ ਬਾਜੀ। ਤੇ ਅੱਗੇ ਬਾਈ ਜੀ ਸਵਿਫਟ ਖੜੀ ਆ
ਇਹ ਆਪਣੇ ਕੋਲ ਖੜੀ ਹੈ ਜੀ 2014 ਮਾਡਲ, ਇਹ ਸੈਕਿੰਡ ਓਨਰ ਦੀ ਕਾਰ ਆ, VDI model ਆ, ਬਿਲਕੁਲ ਓਰੀਜਨਲ ਕਾਰ ਆ, ਸੀਟ ਕਵਰ ਟਾਇਰ ਬਿਲਕੁਲ ਨਵੇਂ ਆ ਇਹਦੇ।
ਜੀ। ਠੀਕ ਹੈ ਜੀ। ਜੀ।
ਇਹਦਾ ਜੇ ਆਪਾਂ ਪ੍ਰਾਈਸ ਦੀ ਗੱਲ ਕਰੀਏ ਤੇ ਇਹ ਆਪਾਂ ਕਾਰ ਤੁਹਾਨੂੰ ਦੇ ਦਾਂਗੇ 3,70,000 ਰੁਪਏ ਦੀ,
3,70,000 ਦੀ VDI diesel ਵਾਲੀ ਸਵਿਫਟ ਬਾਈ ਜੀ, ਐਂਡਰੋਇਡ ਪਲੇਅਰ ਵੀ ਲੱਗਿਆ ਹੋਇਆ ਗੱਡੀ ਦੇ ਵਿੱਚ। ਤੇ ਇਹਦੀ ਡਾਊਨ ਪੇਮੈਂਟ
ਬਿਲਕੁਲ ਨਵੀਂ ਨਕੋਰ। ਇਹਦੀ 1,20,000 ਰੁਪਇਆ।
1,20,000 ਰੁਪਇਆ ਲਿਆਓ ਜੀ, ਗੱਡੀ ਦੇ ਮਾਲਕ ਬਣਾ ਦਾਂਗੇ ਤੁਹਾਨੂੰ। ਤੇ ਅੱਗੇ ਕਰੋਲਾ ਐਲਟਿਸ ਖੜੀ ਆ ਆਪਣੇ ਕੋਲ
ਇਹ ਵੀਰ ਜੀ ਸੈਕਿੰਡ ਓਨਰ ਦੀ ਕਾਰ ਆ, 2013 ਮਾਡਲ, GD top ਵਾਲਾ ਮਾਡਲ।
ਜੀ। ਠੀਕ ਹੈ।
ਇਹ ਬਿਲਕੁਲ ਬੰਪਰ ਟੂ ਬੰਪਰ ਓਰੀਜਨਲ ਆ, ਬਿਲਕੁਲ ਨਿਊ ਕੰਡੀਸ਼ਨ ਦੀ। ਤੇ ਜੇ ਪ੍ਰਾਈਸ ਦੀ ਗੱਲ ਕਰੀਏ ਤੇ ਇਹ ਆਪਾਂ ਕਾਰ ਦੇ ਦਾਂਗੇ 3.5 ਲੱਖ ਦੀ।
ਜੀ। 3.5 ਲੱਖ ਦੀ ਗੱਡੀ ਮਿਲ ਜੂ ਬਾਈ ਜੀ, ਟੌਪ ਮਾਡਲ ਕਰੋਲਾ। ਤੇ ਅੱਗੇ XUV 700, ਦੱਸੋ ਬਾਜੀ ਇਹਦਾ।
ਇਹ ਵੀਰ ਜੀ ਬਿਲਕੁਲ ਟੌਪ ਮਾਡਲ ਕਾਰ ਆ AX7, 2023 ਮਾਡਲ ਆ, ਫਸਟ ਓਨਰ ਆ ਤੇ 30,000 ਚੱਲੀ ਆ।
30,000 ਚੱਲੀ ਆ, ਐਕਸਟਰਾ ਲਾਈਟਰ ਬਹੁਤ ਸੋਹਣੇ ਪਏ ਹੋਏ ਨੇ ਗੱਡੀ ਦੇ ਵਿੱਚ।
ਹਾਂਜੀ, ਬਿਲਕੁਲ ਇੰਟੀਰੀਅਰ ਦੀ ਨਵੀਂ ਨਕੋਰ, ਚੈੱਕ ਕਰੋ ਬਿਲਕੁਲ।
ਕਰੋ ਜੀ ਚੈੱਕ। ਹਾਂ, ਦੇਖੋ ਸੀਟ ਦੇਖੋ ਕਿਵੇਂ ਪਿੱਛੇ ਜਾਂਦੀ ਆ ਆਪਣੇ ਆਪ। ਬਹੁਤ ਜ਼ਿਆਦਾ ਫੰਕਸ਼ਨ ਨੇ ਗੱਡੀ ਦੇ ਵਿੱਚ ਵੀ, ਲਗਜ਼ਰੀ ਸੈਗਮੈਂਟ ਦੀ ਕਾਰ ਆ। ਤੇ ਭਾਜੀ ਰੇਟ ਇਹਦਾ?
ਇਹ ਵੀਰ ਜੀ ਆਪਾਂ ਨੂੰ ਤੁਹਾਨੂੰ ਦੇ ਦਾਂਗੇ 15 ਲੱਖ ਤੇ 90,000 ਦੀ।
15,90,000 ਦੀ। ਇਹ ਪੈਟਰੋਲ ਦੀ ਕਾਰ ਆ ਨਾ?
ਇਹ ਪੈਟਰੋਲ ਦੀ।
ਠੀਕ ਹੈ ਭਾਜੀ, ਇਹਦੀ ਡਾਊਨ ਪੇਮੈਂਟ ਆ?
ਇਹਦੇ ਲਈ ਡਾਊਨ ਪੇਮੈਂਟ ਆਪਾਂ ਨੂੰ 4,90,000।
4,90,000।
ਹਾਂਜੀ।
ਠੀਕ ਹੈ ਜੀ। ਤੇ ਅੱਗੇ ਆ ਗਈ ਬਰੀਜਾ ਕਾਰ।
ਬਰੀਜ਼ਾ ZDI, second owner ਆ, 2017 ਮਾਡਲ ਆ, 18 ਇੰਚ ਟਾਇਰ ਅਲੋਏ ਲੱਗੇ ਆ, ਬਿਲਕੁਲ ਓਰੀਜਨਲ ਕਾਰ ਆ।
ਠੀਕ ਹੈ ਜੀ।
ਸੀਟ ਕਵਰ ਇਹਨੂੰ ਵੀ ਨਵੇਂ ਆ, ਟਾਇਰ ਅਲੋਏ ਵੱਡੇ ਲੱਗੇ ਆ।
ਜੀ।
ਇਹਨੂੰ ਆਪਾਂ ਕਾਰ ਇਹ ਉਹ ਪ੍ਰਾਈਸ ਤੇ ਦੇ ਦਾਂਗੇ ਜਿੱਤੇ ਤੁਹਾਨੂੰ ਕਿਤੇੋਂ ਵੀ ਨਹੀਂ ਮਿਲੂਗੀ। 5,90,000 ਦੀ ਕਾਰ ਦੇ ਦਾਂਗੇ।
5,90,000 ਦੀ।
ਹਾਂਜੀ, ਡੀਜ਼ਲ ਵਾਲੀ ZDI।
ਡੀਜ਼ਲ ਵਾਲੀ ਗੱਡੀ, ZDI। ਲਓ ਜੀ, 5,90,000 ਦੇ ਵਿੱਚ ਤੁਹਾਨੂੰ ਐਕਸਟਰਾ ਲਾਈਟ ਟਾਇਰਾਂ ਦੇ ਨਾਲ ਡੀਜ਼ਲ ਵਾਲੀ ZDI Brezza ਮਿਲੂਗੀ। ਤੇ ਡਾਊਨ ਪੇਮੈਂਟ ਇਹਦੀ?
ਇਹਦੀ ਡਾਊਨ ਪੇਮੈਂਟ 1.5 ਲੱਖ ਰੁਪਈਆ।
1.5 ਲੱਖ, ਬਾਕੀ ਚੱਲ ਜੂ ਕੰਮ।
ਹਾਂਜੀ, ਬਾਕੀ ਚੱਲ ਜੂ।
ਠੀਕ ਹੈ ਜੀ। ਤੇ ਥਾਰ ਬਾਈ ਜੀ ਪਰਸਨਲ ਖੜੀ ਆ ਬਾਈ।
ਅੱਗੇ ਇਹ ਤੇ ਆਪਣੀ ਪਰਸਨਲ ਆ ਨਾ, ਆਪਣੀ ਖੁਦ ਹੀ ਰੱਖੀ ਹੋਈ ਆ।
ਠੀਕ ਹੈ। ਤੇ ਅੱਗੇ ਬਾਈ ਜੀ ਡਿਜ਼ਾਇਰ ਕਾਰ ਆ
ਇਹ ਡਿਜ਼ਾਇਰ ਆ ਗਈ ਆਪਣੇ ਕੋਲ ਜੀ, 2016 ਮਾਡਲ, ਫਸਟ ਓਨਰ ਆ, ਬਿਲਕੁਲ ਓਰੀਜਨਲ ਕਾਰ ਆ, ਸੀਟ ਕਵਰ ਟਾਇਰ ਬਿਲਕੁਲ ਨਵੇਂ ਆ।
ਜੀ। ਠੀਕ ਹੈ। ਇਹ VDI ਹੈ?
ਇਹ VDI ਆ,
ਠੀਕ ਹੈ ਜੀ। ਕੰਡੀਸ਼ਨ ਬਾਈ ਜੀ ਅੰਦਰੋਂ ਬਾਹਰੋਂ ਜਮਾ ਨਵੀਂ ਕਾਰ ਹੈ, ਡੀਜ਼ਲ ਦੀ ਕਾਰ।
ਬਿਲਕੁਲ ਨਵੀਂ। ਇਹ ਕਾਰ ਆਪਾਂ ਦੇ ਦਾਂਗੇ ਜੀ 4,40,000 ਰੁਪਏ ਦੀ, 16 ਮਾਡਲ।
4,40,000 ਦੇ ਵਿੱਚ ਬਾਈ ਜੀ 16 ਮਾਡਲ ਡਿਜ਼ਾਇਰ ਮਿਲਣ ਜਾ ਰਹੀ ਹੈ ਤੁਹਾਨੂੰ। ਮੈਨੂੰ ਲੱਗਦਾ 1,40,000 ਰੁਪਇਆ ਡਾਊਨ ਪੇਮੈਂਟ ਤੇ ਲੋਨ ਵੀ ਹੋ ਜਾਊਗਾ।
ਇਹ ਮਿਲ ਜੂਗੀ ਇੰਨੇ ਦੇ।
ਅੱਗੇ ਆ ਗਈ ਬਾਈ ਜੀ ਫੋਰਚੂਨਰ ਕਾਰ, ਦੱਸਿਓ ਜੀ।
ਫੋਰਚੂਨਰ ਇਹ ਵੀਰ ਜੀ 2016 ਮਾਡਲ ਆ, ਆਟੋ ਕਾਰ ਆ, 4x4 top model.
ਜੀ। Top model 4x4 auto Fortuner,
ਇਹ ਕਾਰ ਸਿਰਫ ਤੇ ਸਿਰਫ 70,000 ਕਿਲੋਮੀਟਰ ਓਰੀਜਨਲ ਚੱਲੀ ਹੋਈ ਆ, ਕੰਪਨੀ ਰਿਕਾਰਡ ਨਾਲ।
ਪੂਰੇ ਕੰਪਨੀ ਰਿਕਾਰਡ ਨਾਲ। ਲਓ ਜੀ, ਕੰਡੀਸ਼ਨ ਚੈੱਕ ਕਰੋ ਬਾਈ ਜੀ, 4x4 top model auto gear ਦੇ ਵਿੱਚ ਸਿਰਫ 70,000 ਚੱਲੀ ਹੋਈ 2016 ਮਾਡਲ ਫੋਰਚੂਨਰ ਹੈ। ਤੇ ਰੇਟ ਕੀ ਹੈ ਬਾਈ ਇਹਦਾ?
ਇਹ ਕਾਰ ਦਾ ਰੇਟ, ਇਹ ਕਾਰ ਆ HR 70 number ਦੀ, ਚੰਡੀਗੜ੍ਹ ਹਰਿਆਣਾ ਰਜਿਸਟਰਡ ਆ।
ਠੀਕ ਹੈ ਜੀ।
ਜੇ NOC ਕਟਾ ਕੇ ਆਪਾਂ ਕਾਰ ਦੇ ਦਾਂਗੇ ਕਸਟਮਰ ਨੂੰ 16 ਲੱਖ ਰੁਪਏ ਦੀ।
16 ਲੱਖ ਦੀ।
ਜੇ ਨੰਬਰ ਕਹੂਗਾ ਆਪਾਂ ਨੰਬਰ ਵੀ ਲਵਾ ਕੇ ਦੇ ਦਾਂਗੇ। ਫੇਰ ਕਾਰ ਆਪਾਂ ਦੇ ਦਾਂਗੇ ਕਸਟਮਰ ਨੂੰ 17 ਲੱਖ ਦੀ ਪੂਰੇ ਦੀ।
ਲਓ ਜੀ, ਜੇ ਤੁਸੀਂ ਨੰਬਰ ਲਵਾ ਕੇ ਲੈਣੀ ਆ ਤਾਂ ਉਹਦੇ ਨਾਲ ਵੀ ਡੀਲ ਹੋ ਜੂ, ਬਿਨਾਂ ਨੰਬਰ ਤੋਂ NOC ਦੇ ਨਾਲ ਵੀ ਡੀਲ ਹੋ ਜੂਗੀ। ਤੇ ਅੱਗੇ ਬਾਈ ਜੀ ਸਕਾਰਪੀਓ ਖੜੀ ਆ।
ਅੱਗੇ ਵੀਰ ਜੀ ਆ ਗਈ ਅੱਜ ਕੱਲ ਜਿਹੜੀ ਸਾਰਿਆਂ ਦੀ ਫੇਵਰੇਟ ਕਾਰ ਆ, ਸਕਾਰਪੀਓ, 2016 ਮਾਡਲ, S8, Second owner.
ਬਿਲਕੁਲ ਜੀ। ਜੀ। ਜੀ।
ਟਾਇਰ ਅਲੋਏ ਨਵੇਂ ਲੱਗੇ, ਸੀਟ ਕਵਰ ਨਵੇਂ ਪਏ। ਤੇ ਜੇ ਇਹਦੇ ਰੇਟ ਦੀ ਗੱਲ ਕਰੋਗੇ ਤੇ ਇਹ ਵੀ ਆਪਾਂ ਤੁਹਾਨੂੰ ਉਹ ਰੇਟ ਦੀ ਦੇ ਦਾਂਗੇ ਜਿਹੜੇ ਰੇਟ ਦੀ ਕੋਈ ਕਾਰ ਕਿਤੇ ਵੀ ਨਹੀਂ ਦੇ ਸਕਦਾ।
ਠੀਕ ਹੈ।
ਇਹ ਕਾਰ ਆਪਾਂ ਦੇ ਦਾਂਗੇ 8,90,000 ਦੀ।
8,90,000 ਦੀ, ਠੀਕ ਹੈ ਬਾਈ।
Second owner, 2016 model.
16 model, Thar ਵਾਲੇ ਲਾਈਟ ਟਾਇਰ ਲੱਗੇ ਹੋਏ ਨੇ ਬਾਈ ਜੀ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ। ਤੇ ਡਾਊਨ ਪੇਮੈਂਟ ਇਹਦੀ?
ਇਹਦੀ ਡਾਊਨ ਪੇਮੈਂਟ 2.5 ਲੱਖ ਰੁਪਇਆ।
2.5 ਲੱਖ ਰੁਪਇਆ ਲਿਆਓ ਬਾਈ ਜੀ, ਸਕਾਰਪੀਓ ਦੇ ਮਾਲਕ ਬਣਾ ਕੇ ਭੇਜਾਂਗੇ ਤੁਹਾਨੂੰ ਕਾਰ ਪੁਆਇੰਟ ਤੋਂ। ਤੇ ਅੱਗੇ ਬਾਈ ਜੀ? ਕਰੇਟਾ ਖੜੀ ਆ।
ਅੱਗੇ ਵੀਰ ਜੀ ਆ ਗਈ ਕਰੇਟਾ। ਇਹ 2020 ਮਾਡਲ ਆ।
ਜੀ।
ਐਸ ਮਾਡਲ ਆ, ਪੁਸ਼ ਬਟਨ ਸਟਾਰਟ, ਟਾਇਰ ਅਲੋਏ, ਇੰਟੀਰੀਅਰ ਦੇਖੋ ਇਹਦਾ ਸਾਰਾ ਕੁਝ ਨਵਾਂ।
ਜੀ।
80,000 ਇਹ ਕਾਰ ਚੱਲੀ ਆ। ਸੀਟ ਕਵਰ ਇਹਦੇ ਵੇਖੋ, ਬਿਲਕੁਲ ਬਕਟ ਵਾਲੇ ਸੀਟ ਕਵਰ ਪਏ ਹੋਏ ਆ।
ਠੀਕ ਹੈ।
ਇਹ ਆਪਾਂ ਕਾਰ ਉਹ ਪ੍ਰਾਈਸ 'ਚ ਦੇ ਦਾਂਗੇ ਜਿਹ 'ਚ ਕਿਤੇ ਵੀ ਨਹੀਂ ਤੁਹਾਨੂੰ ਮਿਲੂਗੀ। ਇਹ ਕਾਰ ਆਪਾਂ ਦੇ ਦਾਂਗੇ 9,60,000 ਦੀ।
9,60,000 ਦੀ ਬਾਈ ਜੀ ਐਸ ਕਰੇਟਾ ਐਸ। ਐਸ ਦਾ ਮੈਂ ਦੱਸਦਾ ਜੀ, ਇਹਦੇ ਵਿੱਚ ਸਨਰੂਫ ਨਹੀਂ ਆਉਂਦਾ ਕੱਲਾ, ਬਾਕੀ ਸਾਰੇ ਫੀਚਰ ਨੇ, ਡੀਫੋਗਰ, ਵਾਈਪਰ ਬੈਕ, ਬਾਕੀ ਸਟੀਰੀਓ ਆ ਜਾਂਦੇ, ਸਾਰਾ ਕੁਝ ਆ ਜਾਂਦਾ ਨਾ।
ਸੈਕਿੰਡ ਟੌਪ 'ਚ ਆ ਜਾਂਦੀ ਹੈ। ਸਾਰਾ ਸਾਰਾ ਕੁਝ ਆ ਜਾਣਾ ਹੈ।
ਠੀਕ ਹੈ ਬਾਈ ਜੀ, 9,60,000 ਦੀ।
9,60,000 ਦੀ।
ਕੀ ਬਾਤ ਹੈ, 2020 ਮਾਡਲ ਹੈ।
2020 ਮਾਡਲ।
ਤੇ ਡਾਊਨ ਪੇਮੈਂਟ ਇਹਦੀ?
ਇਹਦੀ ਡਾਊਨ ਪੇਮੈਂਟ ਕੋਈ 2.5 ਲੱਖ ਰੁਪਏ ਦੇ ਲੱਗ
2.5 ਲੱਖ ਰੁਪਇਆ ਲਿਆਓ ਬਾਈ ਜੀ, ਬਾਕੀ ਤੁਹਾਨੂੰ ਲੋਨ ਹੋ ਜਾਊਗਾ ਤੇ ਮੌਕੇ ਤੇ ਮਾਣ ਤਾਣ ਵੀ ਮਾੜਾ ਮੋਟਾ ਹੋ ਜਾਊਗਾ।
ਲੋਨ ਹੋ ਜਾਊਗਾ ਇਹਦੇ ਤੇ। ਬਿਲਕੁਲ ਬਿਲਕੁਲ।
ਅੱਗੇ ਬਾਈ ਜੀ ਕਾਲੇ ਰੰਗ ਦੀ ਗੱਡੀ ਖੜੀ ਆ XUV 300, ਦੱਸਿਓ ਬਾਈ ਜੀ ਇਹਦਾ।
ਇਹ ਵੀਰ ਜੀ ਅੱਜ ਕੱਲ ਬਲੈਕ ਕਲਰ ਦਾ ਫੁੱਲ ਟ੍ਰੈਂਡ ਆ। 2019 ਮਾਡਲ ਆ।
ਠੀਕ ਹੈ।
ਫਸਟ ਓਨਰ ਆ।
ਜੀ।
W6 diesel ਦੀ ਕਾਰ ਆ।
ਡੀਜ਼ਲ ਦੀ W6 ਗੱਡੀ, ਚੱਲੀ ਕਿੰਨੀ ਕਾ ਵੀਰੇ ਇਹ?
ਚੱਲੀ ਏ 77,000 ਚੱਲੀ ਆ।
ਠੀਕ ਹੈ।
ਟਾਇਰ ਬਿਲਕੁਲ ਬ੍ਰਾਂਡ ਨਿਊ, ਸੈਰਾਮਿਕ ਕੋਟਿੰਗ ਹੋਈ ਆ। ਬਿਲਕੁਲ ਨਵੇਂ ਵਰਗੀ ਕਾਰ।
ਠੀਕ ਹੈ।
ਤੇ ਜੇ ਪ੍ਰਾਈਸ ਇਹਦਾ ਵੀ ਤੁਹਾਨੂੰ ਇਹੋ ਜਿਹਾ ਦੇ ਦਾਂਗੇ ਜਿਹੜਾ ਕਿਤੇ ਨਹੀਂ ਮਿਲੂਗਾ। ਇਹ ਕਾਰ ਆਪਾਂ ਦੇ ਦਾਂਗੇ 6,70,000 ਦੀ।
6,70,000 ਦੀ, 2019 model.
19 model, first owner, W6 diesel ਦੀ।
ਕੀ ਬਾਤ ਹੈ। ਡਾਊਨ ਪੇਮੈਂਟ ਬਾਈ ਜੀ ਦੀ?
ਇਹਦੀ 2 ਲੱਖ ਰੁਪਇਆ।
2 ਲੱਖ?
2 ਲੱਖ ਨਾਲ ਬਾਕੀ ਲੋਨ ਹੋ ਜੂ।
ਲਓ ਜੀ, 2 ਲੱਖ ਰੁਪਈਆ ਲੈ ਆਓ ਬਾਈ ਜੀ। ਤੇ ਅੱਗੇ ਖੜੀ ਆ i20 sunroof ਵਾਲੀ।
ਇਹ 2023 ਮਾਡਲ ਆ।
ਜੀ।
ਪੈਟਰੋਲ ਦੀ ਕਾਰ ਆ।
ਠੀਕ ਹੈ।
ਆਸਤਾ ਆਪਸ਼ਨਲ, ਸਭ ਤੋਂ ਟੌਪ ਮਾਡਲ, ਸਨਰੂਫ ਵਾਲਾ ਮਾਡਲ।
ਮਾਡਲ 2023, ਚੱਲੀ ਵੀ 23।
ਤੇ ਚੱਲੀ ਵੀ 23,000 ਆ। ਹਾਂਜੀ।
ਕੀ ਬਾਤ ਹੈ।
ਇਹ ਕਾਰ ਆਪਾਂ ਤੁਹਾਨੂੰ ਦੇ ਦਾਂਗੇ
ਹਾਂ।
7 ਲੱਖ ਤੇ 90,000 ਦੀ।
7,90,000 ਦੀ ਗੱਡੀ ਮਿਲ ਜੂ ਬਾਈ ਜੀ।
ਬਿਲਕੁਲ ਬ੍ਰਾਂਡ ਨਿਊ ਕਾਰ।
ਪੈਟਰੋਲ ਦੀ ਸਾਰੇ ਟੌਪ ਮਾਡਲ ਸਨਰੂਫ ਵਾਲੀ i20 ਹੈ, ਫੁੱਲੀ ਲੋਡਡ ਫੀਚਰਾਂ ਦੇ ਨਾਲ। ਤੇ ਡਾਊਨ ਪੇਮੈਂਟ ਬਾਈ ਇਹਦੀ 1 ਲੱਖ 90, 1.5 ਲੱਖ, ਠੀਕ ਹੈ ਜੀ।
ਇਹਦੀ 1.5 ਲੱਖ।
ਤੇ ਅੱਗੇ ਵਰਨਾ ਕਾਰ ਖੜੀ ਹੈ
ਅੱਗੇ ਆ ਗਈ ਆਪਣੇ ਕੋਲ ਵਰਨਾ 2021 ਮਾਡਲ, ਇਹ ਵੀ ਸਨਰੂਫ ਵਾਲੀ ਆ, ਸਭ ਤੋਂ ਟੌਪ ਵਾਲਾ ਮਾਡਲ ਆ, ਸੈਕਿੰਡ ਓਨਰ ਆ, 65,000 ਕਾਰ ਚੱਲੀ ਆ, ਟਾਇਰ ਬਿਲਕੁਲ ਬ੍ਰਾਂਡ ਨਿਊ, ਇੰਟੀਰੀਅਰ ਨਵਾਂ, ਸੀਟ ਕਵਰ ਨਵੇਂ, ਹਰ ਇੱਕ ਚੀਜ਼ ਬਿਲਕੁਲ ਨਵੇਂ ਵਰਗੀ ਕਾਰ।
ਜੀ। ਜੀ। ਸਿਰਫ 65,000 ਚੱਲੀ ਹੈ ਪੂਰੇ ਕੰਪਨੀ ਰਿਕਾਰਡ ਨਾਲ।
ਬਿਲਕੁਲ ਸੈਕਿੰਡ ਓਨਰ, ਸਭ ਤੋਂ ਟੌਪ ਵਾਲਾ ਮਾਡਲ, ਸਨਰੂਫ, ਡੀਜ਼ਲ ਦੀ।
ਇਹ ਭਾਈ ਤੁਸੀਂ ਸਾਡੇ ਸ਼ਹਿਰ ਦੀ ਗੱਡੀ ਚੱਕ ਲੈ।
ਬਿਲਕੁਲ, ਤੇ ਤੁਹਾਡੇ ਸ਼ਹਿਰ ਚੋਂ ਹੀ ਕਿਸੇ ਨੇ ਲੈ ਜਾਣੀ ਤੁਹਾਡੀ ਵੀਡੀਓ ਦੇਖ ਕੇ।
ਬਿਲਕੁਲ ਬਿਲਕੁਲ। ਲਓ ਵੀ ਸੰਗਰੂਰ ਵਾਲੇ, ਤੁਹਾਡੇ ਵਾਸਤੇ ਲੋਕਲ ਨੰਬਰ ਦੀ ਗੱਡੀ ਹੈ ਇਹ।
ਤੋਹਫਾ ਵਿਦ VIP number, paid ਨੰਬਰ ਨਾਲ ਹੀ।
ਹਾਂ ਠੀਕ ਹੈ। ਤੇ ਹੁਣ ਇਹਦਾ ਰੇਟ?
ਹਾਂਜੀ, ਇਹ ਵੀ ਆਪਾਂ ਇੰਨੇ ਰੇਟ ਦੀ ਕਾਰ ਦੇ ਦਾਂਗੇ ਵੀ ਤੁਹਾਡੇ ਸ਼ਹਿਰ 'ਚ ਤੋਹਫਾ ਹੀ ਦੇ ਦੇਣਾ।
ਅੱਛਾ ਦੱਸੋ ਫਿਰ।
ਹਾਂਜੀ, 10 ਲੱਖ ਤੇ 80,000 ਦੀ ਕਾਰ ਦੇ ਦਾਂਗੇ।
10,80,000 ਦੀ ਗੱਡੀ ਬਾਈ ਮਿਲ ਜੂਗੀ ਤੇ 1,80,000 ਡਾਊਨ ਪੇਮੈਂਟ ਦਾ ਲਿਆਓ ਤੇ ਬਾਕੀ ਲੋਨ ਹੋ ਜੂਗਾ।
ਬਿਲਕੁਲ ਨੰਬਰ ਫ੍ਰੀ।
ਠੀਕ ਹੈ ਬਾਈ। ਤੇ ਅੱਗੇ ਆਡੀ ਖੜੀ ਆ।
ਅੱਗੇ ਆ ਗਈ ਵੀਰ ਜੀ ਆਡੀ, ਜਿਹੜੀ ਅੱਜ ਕੱਲ ਮਤਲਬ ਹਰ ਥਾਂ ਸ਼ਾਹੀ, ਹਰ ਇੱਕ ਦਾ ਡ੍ਰੀਮ ਹੁੰਦਾ ਵੀ ਲਗਜ਼ਰੀ ਕਾਰ ਲਈ।
ਬਿਲਕੁਲ ਜੀ।
ਇਹ 2014 ਮਾਡਲ ਆ, A4 diesel,
ਠੀਕ ਹੈ ਜੀ।
77,000 ਚੱਲੀ ਆ, ਬਿਲਕੁਲ brand new tyre, alloy, seat cover, interior ਦੀ ਨਵੀਂ।
ਜੀ
ਇਹ HR number ਦੀ ਕਾਰ ਆ ਤੇ ਡੀਜ਼ਲ ਚ ਆ।
ਠੀਕ ਹੈ, ਠੀਕ ਹੈ ਬਾਈ।
ਤੇ ਇਹ ਵੀ ਆਪਾਂ ਉਸ ਪ੍ਰਾਈਸ ਤੇ ਦੇ ਦਾਂਗੇ ਜਿੱਥੋਂ ਤੁਹਾਨੂੰ ਕਿਤੇੋਂ ਨਹੀਂ ਮਿਲੂਗੀ। ਇਹ ਆਪਾਂ 6 ਲੱਖ ਤੇ 40,000 ਦੀ ਕਾਰ ਦੇ ਦਾਂਗੇ। ਹਾਂਜੀ, ਆਡੀ A4 diesel ਚ
6,40,000 ਦੀ। ਠੀਕ ਹੈ। ਲਓ ਮਿੱਤਰੋ, ਸਵਿਫਟ ਦੇ ਰੇਟ ਦੇ ਵਿੱਚ ਤੁਹਾਨੂੰ ਆਡੀ ਦੇਣ ਲੱਗੇ ਆ।
ਆਡੀ ਦੇ ਦੇਣੀ ਆ।
ਆਡੀ ਦਾ ਸ਼ੌਂਕ ਪੂਰਾ ਕਰਨਾ ਤਾਂ ਆ ਜਿਓ।
ਸਵਿਫਟ ਲੈਣ ਵਾਲਾ ਆਡੀ ਦਾ ਸ਼ੌਕ ਪੂਰਾ ਕਰ ਸਕਦਾ ਆਪਣਾ।
ਹਾਂ, ਤੇ ਬਈ ਇਹਦੇ ਲੋਨ ਕਿੰਨੇ ਕੁ ਦਾ ਹੋ ਜਾਂਦਾ?
ਇਹਦੇ ਲਈ ਵੀਰ ਜੀ ਲੋਨ ਥੋੜਾ ਜਿਹਾ ਇਹ ਆ ਵੀ ਜੇ ਨੰਬਰ ਐਕਸਚੇਂਜ ਕਰੂਗਾ ਕਸਟਮਰ ਤੇ ਫਿਰ ਲੋਨ ਹੋ ਜਾਊਗਾ, ਅਦਰਵਾਈਜ਼ ਇਹ ਕੈਸ਼ ਹੀ ਲੈਣੀ ਪਊ।
50% ਹਾਂ, ਫਿਰ ਲੋਨ ਹੋ ਕੈਸ਼ ਲੈਣੀ ਪਊਗੀ।
ਹਾਂ,
ਠੀਕ ਹੈ ਜੀ। ਤੇ ਅੱਗੇ ਬਾਈ ਜੀ ਸਕਾਰਪੀਓ।
ਅੱਗੇ ਆ ਗਈ ਵੀਰ ਜੀ ਜਿਹੜੀ ਪਿੰਡਾਂ ਵਾਲਿਆਂ ਦੀ ਸ਼ਾਨ, ਜਿਹੜੀ ਅੱਜ ਕੱਲ ਹਰ ਇੱਕ ਨੌਜਵਾਨ ਦੇ ਦਿਲਾਂ ਦੀ ਧੜਕਣ ਆ ਵੀ ਸਕਾਰਪੀਓ ਦਾ ਡ੍ਰੀਮ ਸੁਪਨਾ।
ਬਿਲਕੁਲ ਜੀ। ਜੀ
2018 ਮਾਡਲ S11, 20 ਇੰਚ ਟਾਇਰ ਅਲੋਏ ਲੱਗੇ ਆ, ਫਸਟ ਓਨਰ ਆ, ਸੀਟ ਕਵਰ ਨਵੇਂ, ਇੰਟੀਰੀਅਰ ਨਵਾਂ, ਬਿਲਕੁਲ ਨਵੀਂ ਨਕੋਰ ਕਾਰ ਆ, ਸੈਰਾਮਿਕ ਕੋਟਿੰਗ ਹੋਈ, ਚੈੱਕ ਤੁਸੀਂ ਆਪ ਕਰ ਸਕਦੇ ਆ।
ਠੀਕ ਹੈ। ਜੀ ਬਹੁਤ ਨਵੀਂ ਗੱਡੀ ਆ ਬਾਈ ਜੀ, ਅੰਦਰੋਂ ਤੇ ਬਾਹਰੋਂ ਘੈਂਟ ਗੱਡੀ। ਤੇ ਅਲੋਏ ਟਾਇਰ ਵੀ ਉਹ ਪਏ ਹੋਏ ਨੇ ਜਿਹੜੇ ਅੱਜ ਕੱਲ੍ਹ ਫੁੱਲ ਡਿਮਾਂਡ ਦੇ ਵਿੱਚ ਨੇ।
20 ਇੰਚ ਦੇ ਟਾਇਰ ਅਲੋਏ ਲੱਗੇ ਹੋਏ ਆ।
ਹਾਂ ਠੀਕ ਹੈ ਵੀਰੇ। ਤੇ ਰੇਟ ਕੀ ਇਹਦਾ ਫਿਰ ਗੱਡੀ ਦਾ?
ਰੇਟ ਵੀਰ ਜੀ ਇਹਦਾ ਵੀ ਉਹ ਦੇ ਦਾਂਗੇ ਜਿਹੜਾ ਕੋਈ ਨਹੀਂ ਦੇ ਸਕਦਾ। ਇਹ ਆਪਾਂ ਕਾਰ ਦੇ ਦਾਂਗੇ 12 ਲੱਖ ਤੇ 70,000 ਦੀ।
12,70,000 ਦੀ।
ਹਾਂ।
ਮਾਡਲ ਕਿੰਨਾ ਕਿਹਾ ਸੀ?
Model 2018, top S11, first Owner.
S11। ਠੀਕ ਹੈ, 2,70,000, ਬਾਕੀ ਲੋਨ ਹੋ ਜੂ।
ਬਾਕੀ ਲੋਨ ਹੋ ਜੂ।
ਠੀਕ ਹੈ ਜੀ। ਤੇ ਅੱਗੇ ਬਾਈ ਪੇਡ ਨੰਬਰ ਵਾਲੀ ਸਿਆਜ ਕਾਰ ਖੜੀ ਹੈ, ਦੱਸਿਓ ਜੀ।
ਇਹ ਵੀਰ ਜੀ ਆ ਗਈ ਅੱਗੇ 2017 ਮਾਡਲ, ਸਭ ਤੋਂ ਟੌਪ ਵਾਲਾ ਮਾਡਲ, ਹਾਈਬ੍ਰਿਡ ਚ।
ਠੀਕ ਹੈ।
ਫਸਟ ਓਨਰ ਦੀ ਕਾਰ ਆ। ਨੰਬਰ ਤੁਸੀਂ ਖੁਦ ਦੇਖ ਲਿਆ, ਪੇਡ ਨੰਬਰ ਆ, ਫ੍ਰੀ ਨੰਬਰ ਗਿਫਟ ਹੀ ਦੇਣਾ ਆਪਾਂ।
ਪੁਸ਼ ਬਟਨ ਸਟਾਰਟ ਵਾਲੀ ਸਾਰਿਆਂ ਨਾਲੋਂ ਟੌਪ ਮਾਡਲ ਗੱਡੀ ਹੈ, ਡੀਜ਼ਲ ਦੀ ਕਾਰ ਹੈ।
ਡੀਜ਼ਲ ਦੀ ਕਾਰ ਆ।
ਠੀਕ ਹੈ ਜੀ।
ਨੰਬਰ ਆਪਾਂ ਗਿਫਟ ਦੇਣਾ, ਲੁਧਿਆਣੇ ਦਾ ਨੰਬਰ ਆ, ਗਿਫਟ ਦੇਣਾ ਜਿਹੜਾ ਤੁਹਾਡੀ ਵੀਡੀਓ ਵੇਖ ਕੇ ਲੈ ਗਿਆ। ਤੇ ਰੇਟ ਕਾਰ ਦਾ ਵੀ ਉਹ ਇਹਦਾ ਵੀ ਤੋਹਫਾ ਹੀ ਦੇ ਦਾਂਗੇ, 5 ਲੱਖ ਤੇ 30,000 ਦੀ।
5,30,000 ਦੀ 2017 ਮਾਡਲ ਡੀਜ਼ਲ ਦੀ ਸਿਆਜ। ਤੇ 1,30,000 ਲੈ ਆਇਓ।
ਬਾਕੀ ਲੋਨ ਹੋ ਜਾਊਗਾ।
ਠੀਕ ਹੈ ਜੀ। ਤੇ ਅੱਗੇ ਬਾਈ ਜੀ ਆਟੋਮੈਟਿਕ ਡਿਜ਼ਾਇਰ ਖੜੀ ਹੈ, ਦੱਸਿਓ ਜੀ ਇਹਦੇ ਬਾਰੇ।
ਇਹ ਆ ਗਈ ਵੀਰ ਜੀ 2018 ਮਾਡਲ, ਫਸਟ ਓਨਰ ਦੀ ਕਾਰ ਆ। ਆਟੋਮੈਟਿਕ ਆ। VDI model ਆ, ਟਾਇਰ ਅਲੋਏ ਨਵੇਂ, ਬਿਲਕੁਲ ਓਰੀਜਨਲ।
ਠੀਕ ਹੈ। ਚੱਲੀ ਕਿੰਨੀ ਕੁ ਹੈ?
67,000 ਕਿਲੋਮੀਟਰ ਚੱਲੀ ਹੋਈ ਸਿਰਫ।
67,000 ਰਿਕਾਰਡ ਨਾਲ ਚੱਲੀ ਹੋਈ, 18 ਮਾਡਲ ਆਟੋਮੈਟਿਕ।
ਆਟੋਮੈਟਿਕ, 2017 ਮਾਡਲ ਆਟੋ।
ਜੀ, ਰੇਟ ਫਿਰ ਇਹਦਾ?
ਇਹਦਾ ਵੀ ਰੇਟ ਤੁਸੀਂ ਦੱਸੋ ਕਿੰਨਾ ਦੇ ਦਈਏ?
ਬਸ ਤੁਹਾਡੇ ਰੇਟ ਠੀਕ ਨੇ ਮੈਨੂੰ ਲੱਗਿਆ।
ਇਹ ਵੀ ਕਾਰ ਆਪਾਂ ਦੇ ਦਾਂਗੇ 5.5 ਲੱਖ ਦੀ।
5.5 ਲੱਖ।
ਜਿਹੜਾ ਤੁਹਾਡੀ ਵੀਡੀਓ ਵੇਖ ਕੇ ਆਜੂ, ਉਹਦੇ ਲਈ 5.5 ਲੱਖ ਦੀ।
ਲਓ ਜੀ, 5.5 ਲੱਖ ਦੀ ਗੱਡੀ ਮਿਲ ਜੂ ਤੇ ਡਾਊਨ ਪੇਮੈਂਟ ਕਿੰਨੀ ਲੈ ਕੇ ਆਵੇ ਬੰਦਾ?
1.5 ਲੱਖ ਰੁਪਇਆ।
1.5 ਲੱਖ ਰੁਪਇਆ ਲੈ ਆਇਓ ਬਾਈ ਜੇਬ 'ਚ ਪਾ ਕੇ, ਬਾਕੀ ਹੋ ਜੂਗਾ ਲੋਨ।
ਬਾਕੀ ਲੋਨ ਹੋ
ਤੇ ਅੱਗੇ ਬਾਈ ਜੀ ਕਾਲੇ ਰੰਗ ਦੀ ਥਾਰ।
ਥਾਰ ਆ ਗਈ, ਜਿਹੜੀ ਅੱਜ ਕੱਲ ਪਿੰਡਾਂ ਦੀ ਝੋਟਾ ਕਾਰ ਆ। ਇਹ 2021 ਮਾਡਲ, ਸੈਕਿੰਡ ਓਨਰ ਆ, ਆਟੋ 4x4।
Number check ਕਰਾ, ਨੰਬਰ ਬੜਾ ਸੋਹਣਾ ਲੱਗਿਆ ਹੋਇਆ।
1.5 ਲੱਖ ਰੁਪਏ ਦਾ ਨੰਬਰ ਜਿਹੜਾ ਆਪਾਂ ਗਿਫਟ ਹੀ ਦੇਣਾ।
ਇਹ 1.5 ਲੱਖ ਰੁਪਏ ਦਾ ਨੰਬਰ?
ਬਿਲਕੁਲ, ਕੋਈ ਚੈੱਕ ਕਰ ਲੇ, 1.5 ਲੱਖ ਦੀ ਇਹਦੀ ਬੋਲੀ ਸਰਕਾਰੀ ਰੇਟ ਆ।
ਅੱਛਾ, ਮਾਡਲ ਹੈਗੀ ਆ 2021।
21 ਮਾਡਲ ਆ, ਆਟੋਮੈਟਿਕ ਆ, 4x4 top model ਆ।
ਡੀਜ਼ਲ?
ਵੱਡੇ ਡੀਜ਼ਲ, ਆਫ ਰੋਡਿੰਗ, ਵੱਡੇ ਟਾਇਰ ਲੱਗੇ ਹੋਏ ਆ, ਗ੍ਰਿਲ ਲੱਗੀ ਹੋਈ ਆ, ਫੁੱਲ ਲੋਡਡ ਕਾਰ ਆ, ਪੂਰੀ ਓਰੀਜਨਲ, 49,000 ਕਿਲੋਮੀਟਰ ਚੱਲੀ ਹੋਈ ਆ।
ਕੀ ਬਾਤ ਹੈ, 49,000 ਚੱਲੀ ਹੈ ਬਾਈ, ਬਹੁਤ ਸੋਹਣੀ ਗੱਡੀ ਹੈ। ਆਰਮਰੈਸਟ ਲੱਗੇ ਹੋਏ ਨੇ ਗੱਡੀ ਦੇ ਵਿੱਚ, ਹਨਾ, ਤੇ ਮੈਟ ਲੱਗੇ ਹੋਇਆ ਬਾਈ, ਵਧੀਆ। ਤੇ ਬਾਈ ਰੇਟ ਦੱਸ ਦਿਓ।
ਰੇਟ ਇਹਦਾ ਵੀ ਆਪਾਂ ਇਹੋ ਜਿਹਾ ਰੇਟ ਦੇ ਦਾਂਗੇ ਜਿਹੜਾ ਤੁਹਾਨੂੰ ਕਿਤਿਓਂ ਨਹੀਂ ਮਿਲੂਗਾ। ਇਹ ਕਾਰ ਆਪਾਂ ਦੇ ਦਾਂਗੇ 12 ਲੱਖ ਤੇ 90,000 ਦੀ।
12,90,000 ਦੀ,
2021 ਮਾਡਲ, 4x4 auto with 1.5 lakh ਰੁਪਏ ਦਾ ਨੰਬਰ ਨਾਲ ਗਿਫਟ।
4x4 auto.
ਤੇ ਡਾਊਨ ਪੇਮੈਂਟ ਇਹਦੀ?
ਇਹਦੀ 3 ਲੱਖ ਰੁਪਈਆ।
290।
290, ਬਾਕੀ ਬਾਕੀ ਲੋਨ ਹੋ ਜੂ।
ਬਾਕੀ ਲੋਨ ਹੋ ਜਾਊ। ਠੀਕ ਹੈ ਬਾਈ ਜੀ। ਤੇ ਅੱਗੇ ਬਾਈ ਜੀ ਸਕੋਡਾ ਖੜੀ ਆ।
ਅੱਗੇ ਆ ਗਈ ਰੈਪਿਡ ਸਕੋਡਾ, ਜਿਹੜੀ ਤੁਹਾਨੂੰ ਲੱਭਿਆ ਨਹੀਂ ਲੱਭਦੀ।
ਜੀ ਜੀ,
2016 ਮਾਡਲ, ਫਸਟ ਓਨਰ ਦੀ ਕਾਰ ਆ, ਬੰਪਰ ਟੂ ਬੰਪਰ ਓਰੀਜਨਲ ਆ, ਡੀਜ਼ਲ ਦੀ ਕਾਰ ਆ।
ਠੀਕ ਹੈ ਜੀ।
ਤੇ ਇਹ ਆਪਾਂ ਇਸੇ ਪ੍ਰਾਈਸ 'ਚ ਦੇ ਦਾਂਗੇ ਵੀ ਇਹ ਤੇ ਕਿਤਿਓਂ ਵੀ ਟਰਾਈ ਕਰਕੇ ਕਿਸੇ ਨੂੰ ਨਹੀਂ ਮਿਲੂਗੀ।
ਠੀਕ ਹੈ। 2016 ਮਾਡਲ,
16 ਮਾਡਲ, ਫਸਟ ਓਨਰ, ਸਾਰੀ ਓਰੀਜਨਲ ਡੀਜ਼ਲ ਕਾਰ, ਤੇ ਇਹ ਆਪਾਂ ਦੇ ਦਾਂਗੇ 3,90,000 ਦੀ, ਜਿਹੜਾ ਤੁਹਾਡੀ ਵੀਡੀਓ ਵੇਖ ਕੇ ਆ ਜਾਊਗਾ ਉਹਦੇ ਲਈ 3,90,000 ਦੀ।
ਡੀਜ਼ਲ। ਠੀਕ ਹੈ ਜੀ। 3,90,000 ਦੀ। ਲਓ ਜੀ, 3,90,000 ਦੇ ਵਿੱਚ। ਤੇ ਡਾਊਨ ਪੇਮੈਂਟ ਦੀ
1,90,000, 1.5 ਲੱਖ ਦੇ ਦੇ ਚੱਲ ਜੂ, ਚੱਲ ਜੂਗਾ,
1,90,000, 1.5 ਲੱਖ 'ਚ ਵੀ ਚੱਲ ਜੂ ਕੰਮ ਬਾਈ। ਤੇ ਜੇ ਤੁਹਾਡੀ ਪ੍ਰੋਫਾਈਲ ਬੈਸਟ ਆ ਤਾਂ ਇਦੋਂ ਵੀ ਘੱਟ 'ਚ ਚੱਲ ਸਕਦਾ ਕੰਮ।
ਫਿਰ ਹੋਰ ਘੱਟ ਤੇ ਚੱਲ ਜੂ।
ਹਾਂਜੀ। ਤੇ ਅੱਗੇ ਬਾਈ ਜੀ ਕ੍ਰਿਸਟਾ ਕਾਰ ਖੜੀ ਹੈ।
ਇਹ ਵੀਰ ਜੀ 2018 ਮਾਡਲ ਆ, ਫਸਟ ਓਨਰ, V model, top manual ਦੀ ਕਾਰ ਆ, ਸਾਰੀ ਕਾਰ ਓਰੀਜਨਲ ਆ, ਫਸਟ ਓਨਰ ਆ, 1 ਲੱਖ ਡਰਾਈਵਿੰਗ ਚੱਲੀ ਹੋਈ ਹੈ ਇਹ, ਨਵੇਂ ਸੀਟ ਕਵਰ, ਨਵੇਂ tyre, push button start, top V manual.
ਠੀਕ ਹੈ ਜੀ ਜੀ ਜੀ, ਠੀਕ ਹੈ। ਲਓ ਜੀ, ਵੀ ਵੇਰੀਐਂਟ ਹੈ ਬਾਈ ਜੀ, ਮੈਨੂਅਲ ਦੇ ਵਿੱਚ, 2018 ਮਾਡਲ, ਕੈਪਟਨ ਸੀਟ ਵਾਲੀ ਕਾਰ ਆ, ਚੈੱਕ ਕਰੋ, ਬਹੁਤ ਨਵੀਂ। ਤੇ ਬਾਈ ਜੀ ਇਹਦਾ ਰੇਟ?
ਇਹਦਾ ਰੇਟ ਵੀ ਵੀਰ ਜੀ, ਜੇ ਕੋਈ ਤੁਹਾਡੀ ਵੀਡੀਓ ਵੇਖ ਕੇ ਆ ਜੇ ਤੇ ਉਹਦੇ ਲਈ ਆਫਰ ਆ 12,80,000 ਰੁਪਇਆ,
12,80,000 ਦੇ ਵਿੱਚ ਗੱਡੀ ਮਿਲ ਜੂ ਬਾਈ ਜੀ।
ਜਿਹੜਾ ਤੁਹਾਡੀ ਵੀਡੀਓ ਵੇਖ ਕੇ ਆ ਜਾਊਗਾ ਉਹਦੇ ਲਈ ਆਫਰ, ਉਹਨਾਂ ਲਈ ਜਿਹੜਾ ਤੁਹਾਡੀ ਵੀਡੀਓ ਵੇਖ ਕੇ ਆ ਜੇ।
ਠੀਕ ਹੈ। ਇਹ ਸਪੈਸ਼ਲ ਆਫਰ ਉਹਨਾਂ ਲਈ ਆ ਜਿਹੜੇ ਵੀਡੀਓ ਦੇਖ ਕੇ ਆਉਣਗੇ। ਹਾਂ, ਕਈ ਵਾਰ ਹੁੰਦਾ ਨਾ ਵੀ ਬਿਨਾਂ ਵੀਡੀਓ ਦੇਖੇ ਆਇਆ ਬੰਦਾ, ਗੱਡੀ ਦਾ ਸੌਦਾ ਹੋ ਗਿਆ, ਬਾਅਦ ਚ ਵੀਡੀਓ ਦੇਖਿਆ ਅਗਲਾ ਬਾਈ।
ਹਾਂ, ਨਹੀਂ ਨਹੀਂ, ਉਹ ਨਹੀਂ, ਜਿਹੜਾ ਵੀਡੀਓ ਵੇਖ ਕੇ ਆਣ ਕੇ ਦੱਸ ਦੂਗਾ ਉਹਦੇ ਲਈ ਇਹ ਆਫਰ ਆ।
ਹਾਂ ਠੀਕ ਹੈ, ਦੱਸਣਾ ਬਾਈ ਤੁਸੀਂ ਅਸੀਂ ਕਿ ਵੀਡੀਓ ਦੇਖ ਕੇ ਆਏ
ਹਾਂਜੀ, ਪੇਜ ਲਾਈਕ ਕਰਕੇ ਤੇ ਕਮੈਂਟ ਕਰਕੇ ਆ ਜੇ, ਵੀਡੀਓ ਸ਼ੇਅਰ ਕਰਕੇ ਆ ਜੇ, Car point tangra ਆਣ ਕੇ ਸਕਰੀਨਸ਼ਾਟ ਜਾਂ ਆਪਣੀ ਆਈਡੀ ਤੇ ਵਿਖਾ ਦੇ, ਉਹਦੇ ਲਈ ਆਫਰ।
ਹਾਂ, ਵੀਡੀਓ ਸ਼ੇਅਰ ਕਰਕੇ ਆ ਜੇ। ਠੀਕ ਹੈ। ਤੇ ਇਹਦੀ ਡਾਊਨ ਪੇਮੈਂਟ ਫਿਰ ਕਿੰਨੀ ਕੁ?
ਹਾਂ, ਇਹਦੇ ਲਈ ਵੀਰ ਜੀ ਡਾਊਨ ਪੇਮੈਂਟ ਉਹੀ ਉੱਪਰਲਾ 3,80,000, ਬਾਕੀ ਲੋਨ ਜੇ ਪ੍ਰੋਫਾਈਲ ਚੰਗੀ ਹੋਵੇ ਤੇ ਹੋਰ ਡਾਊਨ ਪੇਮੈਂਟ ਘੱਟ ਜੂਗੀ।
ਬਾਕੀ ਲੋਨ ਹੋ ਜਾਊਗਾ 2,80,000। ਠੀਕ ਹੈ ਜੀ।
ਹਾਂਜੀ।
ਲਓ ਮਿੱਤਰੋ, ਵੀਡੀਓ ਨੂੰ ਹੁਣ ਦੱਬ ਕੇ ਸ਼ੇਅਰ ਕਰ ਦਿਓ ਤੇ ਲਾਈਕ ਕਮੈਂਟ ਜਮ੍ਹਾਂ ਨਾ ਕਰਨਾ ਭੁੱਲਿਓ। ਆਉਣਾ ਤੁਸੀਂ Car point tangra, ਆ ਜਾਓ ਫਿਰ। ਸਤਿ ਸ੍ਰੀ ਅਕਾਲ।